ਤੁਸੀਂ ਦੇਖ ਰਹੇ ਹੋ dainiksavera ਟੀਵੀ। ਅੱਜ ਤੁਹਾਨੂੰ ਅਜਿਹੇ ਲੰਗਰ ਦੇ ਨਾਲ ਅ, ਦਿਖਾਉਣ ਜਾ ਰਹੇ ਹਾਂ ਜਿਹੜਾ ਕਿ ਆਧੁਨਿਕ ਮਸ਼ੀਨਾਂ ਦੇ ਨਾਲ ਸਾਰਾ ਲੰਗਰ ਤਿਆਰ ਕੀਤਾ ਜਾਂਦਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੇ ਮੌਕੇ ਦੇ ਉੱਤੇ ਸੰਗਤਾਂ ਜਿਹੜੀਆਂ ਉਹ ਲੱਖਾਂ ਦੀ ਗਿਣਤੀ ਵਿੱਚ ਆਉਂਦੀਆਂ ਅਤੇ ਲੰਗਰ ਬਣਾਉਣ ਵਿੱਚ ਕਾਫੀ ਕਠਿਨਾਈ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਇੱਥੇ ਗਰਮੀ ਜ਼ਿਆਦਾ ਹੋਣ ਕਾਰਨ ਸੇਵਾਦਾਰਾਂ ਨੂੰ ਵੀ ਆਪਣਾ ਪਸੀਨਾ ਬਹਾਉਣਾ ਪੈਂਦਾ ਸੀ। ਸੋ ਪ੍ਰਬੰਧਕਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਕਿ ਆਟੋਮੈਟਿਕ ਮਸ਼ੀਨਾਂ ਦੇ ਨਾਲ ਜਿਹੜਾ ਲੰਗਰ ਤਿਆਰ ਕਰਦੇ ਆ। ਆਪਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਆ ਜੀ?
ਹਾਂਜੀ, ਨਿਰਮਲ ਨਿਰਮਲਜੀਤ ਕੌਰ।
ਨਿਰਮਲਜੀਤ ਕੌਰ ਜੀ, ਇਹ ਜਿਹੜੀਆਂ ਮਸ਼ੀਨਾਂ ਲਾਈਆਂ ਵਾ, ਕਿੰਨੇ ਪ੍ਰਕਾਰ ਦੀਆਂ ਤੇ ਕਿਸ ਤਰੀਕੇ ਨਾਲ ਲੰਗਰ ਤਿਆਰ ਕਰਦੇ ਹੋ?
ਹਾਂਜੀ, ਪਹਿਲਾਂ ਅਸੀਂ ਆਟਾ ਗੁੰਨਣ ਵਾਲੀ ਲਿਆਂਦੀ ਸੀ ਤੇ ਮੁੜ ਕੇ ਅਸੀਂ ਪੇੜਿਆਂ ਵਾਲੀ ਲਿਆਂਦੀ ਆ, ਮੁੜ ਕੇ ਫੁ- ਫੁਲਕੇ ਲਾਉਣ ਵਾਲੀ ਲਿਆਂਦੀ ਜੀ।
ਤੇ ਇਹ ਮਸ਼ੀਨਾਂ ਆਉਣ ਦੇ ਨਾਲ ਕਿੰਨਾ ਕੁ ਸੁਖਾਲਾ ਹੋ ਗਿਆ, ਹੁਣ ਕਿੰਨੀ ਕੁ ਸੰਗਤ ਦਾ ਲੰਗਰ ਜਿਹੜਾ ਤਿਆਰ ਕੀਤਾ ਜਾ ਸਕਦਾ?
ਫੁਲਕਿਆਂ ਲਾਉਣ ਵਾਲੀ ਤਾਂ ਹੁਣ ਪਹਿਲੀ ਵਾਰ ਹੀ ਲਿਆਂਦੀ ਆ ਅਸੀਂ। ਪਹਿਲਾਂ ਤਾਂ ਅਸੀਂ ਲੋਹ ਦੇ ਹੀ ਫੁਲਕੇ ਅੱਗ ਵਾਲੀ ਦੇ ਹੀ ਕਰਦੇ ਹੁੰਦੇ ਸੀ ਤੇ ਹੁਣ ਅਸੀਂ ਦੂਜੀ ਲਿਆਂਦੀ ਆ।
ਇਹ ਨਾਲ ਕਿੰਨਾ ਕੁ ਕੰਮ ਸੁਖਾਲਾ ਹੋ ਗਿਆ?
ਬਹੁਤ ਵਧੀਆ ਹੋ ਗਿਆ ਕੰਮ, ਸੌਖ ਹੋ ਗਿਆ।
ਸੋ ਦੇਖ ਸਕਦੇ ਹੋ ਕਿ ਪਹਿਲਾਂ ਜਿੱਥੇ ਪਸੀਨਾ ਬਹਾਉਣਾ ਪੈਂਦਾ ਸੀ, ਲੋਹ ਦੇ ਲਾਗੇ ਅਹ, ਬੈਠ ਕੇ, ਅੱਗ ਦੇ ਲਾਗੇ ਬੈਠ ਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸੋ ਹੁਣ ਪੂਰੇ ਆਟੋਮੈਟਿਕ ਤਰੀਕੇ ਦੇ ਨਾਲ ਟੋਟਲ ਪ੍ਰੋਜੈਕਟ ਜਿਹੜਾ ਵਾ ਉਹ ਮਸ਼ੀਨਾਂ ਦਾ ਇੱਥੇ ਇੰਸਟਾਲ ਕੀਤਾ ਗਿਆ। ਆਪਾਂ ਵੀਰ ਜੀ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਇੱਕ ਅਸੀਂ ਦੇਖਿਆ ਕਿ ਸਾਡੇ ਦਰਸ਼ਕਾਂ ਨੂੰ ਇਹ ਦੱਸਿਓ ਕਿ ਆਟਾ ਗੁੰਨਣ ਤੋਂ ਲੈ ਕੇ ਰੋਟੀ ਬਣਾਉਣ ਤੱਕ ਤੇ ਸ਼ਰਦਾਈ ਵਾਸਤੇ ਜਿਹੜਾ ਬਹੁਤ ਕਠਿਨਾਈ ਹੁੰਦੀ ਸੀ, ਉਹ ਮਸ਼ੀਨਾਂ ਦਾ ਕਿੱਦਾਂ ਦਿਮਾਗ ਦੇ ਵਿੱਚ ਆਇਆ ਵੀ ਇਹ ਆਪਾਂ ਮਸ਼ੀਨਾਂ ਦੇ ਨਾਲ ਜਿਹੜਾ ਲੰਗਰ ਤਿਆਰ ਕਰੀਏ?
ਸਰ, ਇੱਦਾਂ ਹੀ ਆਪਾਂ ਸ਼ੁਰੂ ਤੋਂ ਕਾਫੀ ਚੌਦਾਂ ਪੰਦਰਾਂ ਸਾਲ ਹੋ ਗਏ ਸਾਨੂੰ ਕੰਮ ਕਰਦੇ, ਸੇਵਾ ਕਰਦੇ ਨੂੰ, ਲੰਗਰ ਲਾਈਦਾ ਆਪਾਂ। ਸਾਨੂੰ ਰੂਪਨਗਰ ਦੇ ਆਪਾਂ ਵਾਸੀ ਹਾਂ ਤੇ ਬਸ ਇੱਦਾਂ ਹੀ ਪਹਿਲਾਂ ਆਪਾਂ ਲੋਹਾ ਤੇ ਕਰਦੇ ਸੀ। ਤੁਹਾਨੂੰ ਪਤਾ ਗਰਮੀ ਬਹੁਤ ਵੱਧ ਗਈ ਹੈ ਤੇ ਬਹੁਤ ਔਖਾ ਹੋ ਜਾਂਦਾ ਵਾ ਰੋਟੀਆਂ ਰੋਟੀਆਂ ਲਾਉਣੀਆਂ, ਮਤਲਬ ਪ੍ਰਸ਼ਾਦੇ ਲਾਉਣੇ। ਤਾਂ ਫਿਰ ਆਪਾਂ ਮਤਲਬ ਕਿ ਇੱਦਾਂ ਹੀ ਫਿਰ ਸਾਡੇ ਦਿਮਾਗ 'ਚ ਚੱਲਿਆ ਕਿ ਮਸ਼ੀਨ ਲਿਆਈਏ ਚਲੋ ਆਪਾਂ, ਕਿਉਂਕਿ ਇਹਦੀ ਐਵਰੇਜ ਥੋੜ੍ਹੀ ਜ਼ਿਆਦਾ ਵਾ, ਮਤਲਬ ਕਿ ਆਮ ਲੋਹਾਂ ਨਾਲੋਂ ਕੁਛ ਕੁਛ ਦੋ ਗੁਣਾ ਜ਼ਿਆਦਾ ਕਰ ਲੈਂਦੀ ਹੈ ਰੋਟੀਆਂ।
ਤੇ ਜੇ ਹੁਣ ਗੱਲ ਕੀਤੀ ਜਾਵੇ ਤੇ ਇਹ ਮਸ਼ੀਨ ਜਿਹੜੇ ਲਗਭਗ ਦਿਹਾੜੀ ਦੇ ਵਿੱਚ ਕਿੰਨੇ ਫੁਲਕੇ ਤਿਆਰ ਕਰਦੇ ਨੇ?
ਦਿਹਾੜੀ ਦੇ ਵਿੱਚ ਐਕਚੁਅਲੀ ਬਸ ਇਹਦੀ ਦੋ ਘੰਟੇ ਦੀ ਰੈਸਟ ਹੁੰਦੀ ਹੈ ਮਸ਼ੀਨ ਦੀ, ਲਗਾਤਾਰ ਚੱਲਦੀ ਰਹਿੰਦੀ ਹੈ ਜਿੰਨੇ ਮਰਜ਼ੀ, ਬਿਲਕੁਲ ਤੁਹਾਡੇ ਤੇ ਡਿਪੈਂਡ ਹੈ ਕਿ ਕਿੰਨੇ ਤੁਸੀਂ ਲਾ ਸਕਦੇ ਹੋ।
ਸੋ ਦੇਖ ਸਕਦੇ ਹੋ ਕਿ ਬੇਸ਼ੱਕ ਲੱਖਾਂ ਦੀ ਗਿਣਤੀ ਵਿੱਚ ਗੁਰਦੁਆਰਾ ਕੰਧ ਸਾਹਿਬ ਵਿੱਚ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ, ਲੇਕਿਨ ਉਹਨਾਂ ਦੇ ਪ੍ਰਬੰਧ ਅਹ, ਜਿਹੜੇ ਆ ਖਾਣ ਪੀਣ ਦੇ ਪ੍ਰਬੰਧ ਵੀ ਆਧੁਨਿਕ ਤਰੀਕੇ ਦੇ ਨਾਲ ਜਿਹੜੇ ਆ ਉਹ ਕੀਤੇ ਜਾ ਰਹੇ ਆ, ਤਾਂ ਕਿ ਸੰਗਤਾਂ ਨੂੰ ਕਿਸੇ ਕਿਸਮ ਦਾ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਏ। ਇੱਕ ਵੀਰ ਜੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਵੀਰ ਜੀ ਸੰਦੇਸ਼ ਇਹੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਜਿੰਨਾ ਚੋਂ ਵੱਧ ਤੋਂ ਵੱਧ ਜਿੰਨਾ ਜੁੜ ਸਕਦੇ ਆਪਣੇ ਸਿੱਖ ਪੰਥ ਦੇ ਨਾਲ ਜੁੜਨ, ਕਿ ਗੁਰੂ ਮਹਾਰਾਜ ਸਾਰਾ ਪਰਿਵਾਰ ਵਾਰ ਗਏ ਸਾਡੇ ਲਈ ਤੇ ਸਾਨੂੰ ਆਪਣੇ ਸਿੱਖ ਪੰਥ ਦੇ ਨਾਲ ਰਹਿਣਾ ਚਾਹੀਦਾ, ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਬਾਕੀਆਂ ਨੂੰ ਵੀ ਨਸ਼ਿਆਂ ਤੋਂ ਦੂਰ ਰੱਖਣਾ ਚਾਹੀਦਾ।
ਜੇ ਮਸ਼ੀਨਾਂ ਦੀ ਗੱਲ ਕੀਤੀ ਜਾਵੇ ਤੇ ਪ੍ਰੋਜੈਕਟ ਲਗਭਗ ਕਿੰਨੇ ਲੱਖ ਦਾ ਇਹ ਤਿਆਰ ਹੋਇਆ?
ਇਹ ਵੀਰ ਜੀ ਦੋ ਹਜ਼ਾਰ ਦੋ ਤੋਂ ਆਪਣਾ ਲੰਗਰ ਸਟਾਰਟ ਹੋਇਆ ਸੀਗਾ ਤੇ ਪਹਿਲਾਂ ਇਹ ਛੋਟੇ ਪੱਧਰ ਤੇ ਸੀਗਾ ਤੇ ਹੁਣ ਬਹੁਤ ਵੱਡੇ ਪੱਧਰ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਸਾਡਾ ਲੰਗਰ ਚੱਲਦਾ। ਤੇ ਇਹ ਮਸ਼ੀਨਾਂ ਦਾ ਪ੍ਰੋਜੈਕਟ ਇਹ ਆਟਾ ਗੁੰਨਣ ਤੋਂ ਲੈ ਕੇ ਰੋਟੀਆਂ ਪਕਾਉਣ ਤੱਕ ਤੇ ਸਰਦਾਈ ਦੀ ਵੀ ਮਸ਼ੀਨ ਆ, ਸਾਰਾ ਕੁਛ ਮਸ਼ੀਨ ਆ। ਇਹ ਘੱਟੋ ਘੱਟ ਇਹ ਸਾਰਾ ਪ੍ਰੋਜੈਕਟ ਵੀਰ ਜੀ ਸੱਤ ਤੋਂ ਦਸ ਲੱਖ ਦੇ ਵਿੱਚ ਵਿੱਚ ਆ ਸਾਰੀਆਂ ਮਸ਼ੀਨਾਂ ਦਾ ਟੋਟਲ।
ਸੋ ਦੇਖ ਸਕਦੇ ਹੋ ਕਿ ਸੱਤ ਤੋਂ ਦਸ ਲੱਖ ਰੁਪਏ ਦੇ ਵਿੱਚ ਇਹ ਪ੍ਰੋਜੈਕਟ ਪੂਰੀ ਦਾ ਪੂਰਾ ਦਾ ਜਿਹੜਾ ਵਾ ਉਹ ਇੰਸਟਾਲ ਕੀਤਾ ਗਿਆ ਵਾ। ਤੇ ਨਾਲ ਹੀ ਜਿੱਥੇ ਇਹ ਗੱਲ ਕਰੀਏ ਕਿ ਨਿਹੰਗ ਸਿੰਘ ਜ- ਜਦੋਂ ਰਗੜਾ ਲਾਉਂਦੇ ਸੀ ਤੇ ਬਹੁਤ ਜ਼ਿਆਦਾ ਜਿਹੜਾ ਵਾ ਉਹ ਬਾਹੂਬਲ ਦਾ ਜ਼ੋਰ ਜਿਹੜਾ ਉਹ ਲਾਉਣਾ ਪੈਂਦਾ ਸੀ, ਤੇ ਲੇਕਿਨ ਹੁਣ ਇਹ ਮਸ਼ੀਨ ਆਉਣ ਦੇ ਨਾਲ ਸਾਰੀ ਦਿਹਾੜੀ ਜਿਹੜੀ ਇਹ ਸ਼ਰਦਾਈ ਦੇ ਲੰਗਰ ਵੀ ਨਾਲ ਵਰਤਾਏ ਜਾ ਰਹੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।